ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਉਣਾ ਆਪਣੇ ਭਾਗਾਂ ਦਾ, ਜਾਣਾ ਆਪਣੇ ਭਾਗਾਂ ਦਾ, ਨੀਅਤ ਕਿਉਂ ਮਾੜੀ ਕਰਨੀ ਜਦ ਖਾਣਾ ਆਪਣੇ ਭਾਗਾਂ ਦਾ। ਤੇਰੀ ਲੀਲਾ ਨਿਆਰੀ ਹੈ, ਤੂੰ ਸਾਂਭੀ ਦੁਨੀਆ ਸਾਰੀ ਹੈ, ਤੇਰੇ ਕਰਕੇ ਚੱਲੀ ਜਾਂਦੀ ਸਾਡੀ ਦੁਨੀਆਦਾਰੀ ਹੈ। ਤੂੰ ਦੁੱਖ ਵੰਡਣ, ਤੂੰ ਸੁੱਖ ਦਾਤਾ, ਤੂੰ ਹੀ ਪਿਤਾ ਹੈ, ਤੂੰ ਹੀ ਮਾਤਾ, ਜੋ ਵੀ ਮਿਲਿਆ ਸਭ ਸਿਰ ਮੱਥੇ, ਕਿੱਥੇ ਦਾਤਾ ਕਿੱਥੇ ਲਿਆਤਾ। ਕੋ ਜੋ ਤੇਰਾ ਨਾਮ ਜਪੇ, ਜੋ ਦਿਲ ਤੋਂ ਤੇਰਾ ਨਾਮ ਜਪੇ, ਜੋ ਜਪੇ ਜੋ ਬਾਣੀ ਹਰ ਪਲ ਤੇਰੀ, ਤੈਨੂੰ ਸੁਬ੍ਹਾ ਕੀ ਸ਼ਾਮ ਜਪੇ ਜੋ। ਕਿਸੇ ਚੀਜ਼ ਦੀ ਨੀ ਤੋੜ ਕਿਉਂ ਆਉਣੀ, ਸ਼ੁਕਰ ਜੋ ਤੇਰਾ ਪਾਵੇ, ਜਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।